ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਕਿਵੇਂ ਹੋ? ਮੈਂ ਪਰਮਾਤਮਾ ਅੱਗੇ ਗੁਜ਼ਾਰਿਸ਼ ਕਰਾਂਗੀ ਕਿ ਤੁਸੀਂ ਆਪਣੇ ਘਰ ਸਭ ਤੰਦਰੁਸਤ ਹੋਵੋ, ਖੁਸ਼-ਖੁਸ਼ੀ ਹੋਵੋ ਔਰ ਵਧੀਆ ਵਧੀਆ ਰਹੋ। ਹਾਂਜੀ, ਅੱਜ ਥੋੜੀ ਜੀ ਹੋ ਗਈ ਹੈ ਠੰਡ ਔਰ ਹਲਕਾ ਹਲਕਾ ਮੇਰਾ ਬੋਲਣ ਦਾ ਇਹ ਥੋੜਾ ਤਰੀਕਾ ਇਹ ਹੋ ਰਿਹਾ ਹੈ ਕਿ ਬੇਟੀ ਛੋਟੀ ਵਾਲੀ ਸੋ ਚੁੱਕੀ ਹੈ ਤੇ ਮੈਂ ਆਪਣਾ ਸਾਊਂਡ ਨਾਰਮਲ ਐਂਡ ਸਲੋ ਰੱਖਾਂਗੀ ਤਾਂ ਕਿ ਸਿਰਫ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚ ਸਕੇ ਔਰ ਤੁਸੀਂ ਮੈਨੂੰ ਸੁਣ ਸਕੋ, ਠੀਕ ਹੈ? ਤੇ ਅੱਜ ਦਾ ਥੋੜਾ ਵੀਡੀਓ ਵੀ ਲੇਟ ਹੋ ਗਿਆ, ਸੌਰੀ, ਉਹਦੇ ਲਈ ਵੀ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਕੋਲੋਂ। ਲਗਭਗ ਟਾਈਮ ਮੈਕਸਿਮਮ ਇਸ ਟਾਈਮ ਲਾਈਵ ਤੁਹਾਨੂੰ ਮੈਂ ਦੱਸ ਰਹੀ ਕਿ ਲਾਈਵ ਟਾਈਮ ਗਿਆਰਾਂ ਵਜੇ ਦੇ ਪਾਸ-ਪਾਸ ਚੱਲ ਰਿਹਾ ਹੈ ਤੇ ਮੈਨੂੰ ਲੱਗਾ ਕਿ ਨਹੀਂ, ਮੈਨੂੰ ਵੀਡੀਓ ਅਪਲੋਡ ਕਰਨਾ ਹੋਏਗਾ, ਕੰਪਲਸਰੀ ਹੈ, ਕਿਉਂਕਿ ਤੁਸੀਂ ਸਭ ਇੰਨਾ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ ਤੇ ਅੱਜ ਤੁਹਾਡੀ ਹੀ ਸਪੋਰਟ ਇੱਕ ਮੈਨੂੰ ਮੇਰਾ ਜਨੂਨ ਬਣ ਚੁੱਕਿਆ ਹੈ ਔਰ ਮੇਰਾ ਜਨੂਨ ਇਹੀ ਹੈ ਕਿ ਤੁਸੀਂ ਮੈਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਹੋਰ ਵੀ ਬੈਸਟ ਐਂਡ ਬੈਸਟ ਵੋਟ ਦਵੋ। ਚਾਹੇ ਤੁਸੀਂ ਉਹਨੂੰ ਸਪੋਰਟ ਲਗਾ ਲਓ, ਚਾਹੇ ਤੁਹਾਡੀ ਇੱਕ ਇੱਕ ਤੁਹਾਡੀ ਮੈਨੂੰ ਜਿਹੜੀ ਵੋਟ ਹੈ ਉਹ ਵੀ ਮੇਰੇ ਲਈ ਬਹੁਤ ਕੰਪਲਸਰੀ ਹੈ। ਅੱਜ ਤੁਹਾਡੀ ਹੀ ਸਪੋਰਟ ਪਿੱਛੇ ਮੈਂ ਇੱਥੇ ਬੈਠੀ ਹਾਂ ਔਰ ਤੁਹਾਡੀ ਹੀ ਸਪੋਰਟ ਕਾਰਨ ਮੈਂ ਅੱਜ ਇੰਨੀ ਰੀਲਸ ਐਂਡ ਵੀਡੀਓ ਮੇਰੇ ਅਪਡੇਟ ਹੋ ਚੁੱਕੀਆਂ ਹੋਈਆਂ ਨੇ YouTube channel ਤੇ, ਜਿਹੜਾ Monika Dhawan Official ਹੈ। And my Facebook friends, thank you so much. ਤੁਹਾਡਾ ਵੀ ਮੈਂ ਦਿਲੋਂ ਸ਼ੁਕਰਾਨਾ ਕਰਦੀ ਹਾਂ, ਸ਼ੁਕਰ ਕਰਦੀ ਹਾਂ ਕਿ ਤੁਸੀਂ ਸਮਾਂ ਨਿਕਾਲ ਕੇ ਮੇਰੀ ਵੀਡੀਓ ਨੂੰ ਚੈੱਕ ਕਰ ਰਹੇ ਹੋ, ਦੇਖ ਰਹੇ ਹੋ, ਬਹੁਤ ਸਾਰਾ ਲਾਈਕ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਸ਼ੇਅਰਸ ਕਰ ਰਹੇ ਹੋ। ਤਾਂ ਇਹ ਸਤਯੋਗ ਮੈਂ ਸ਼ੁਕਰਾਨਾ ਤੁਹਾਡੇ ਲਈ ਬੈਸਟ ਕਰਦੀ ਹਾਂ। ਹਾਂਜੀ, ਮਾਫੀ ਚਾਹੁੰਦੀ ਹਾਂ, ਇੱਕ ਕੱਲ੍ਹ ਦੀ ਮੇਰੀ ਗੱਲ ਮੇਰੇ ਦਿਮਾਗ ਦੇ ਵਿੱਚ ਅਜੇ ਵੀ ਵੱਜ ਰਹੀ ਹੈ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰਸ ਕਰਨਾ ਚਾਹੁੰਦੀ ਹਾਂ। ਉਹ ਗੱਲ ਆਪਣੇ ਮਾਤਾ ਜੀ ਹੈਗੇ ਨੇ ਚਗਾਵੇਂ ਵਾਲੇ, ਜਿਹੜੇ ਪਿੰਡ ਚਗਾਵਾਂ 'ਚ ਰਹਿੰਦੇ ਨੇ ਤੇ ਉਹਨਾਂ ਦਾ ਮੇਰੇ ਨਾਲ ਲਗਾਵ ਜਦੋਂ ਮੈਕਸਿਮਮ ਅਸੀਂ ਇੱਥੇ ਦੋ ਹਜ਼ਾਰ ਇੱਕੀ ਵਿੱਚ ਸ਼ਿਫਟ ਹੋਏ ਸੀ ਤੇ I think ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹ ਮਾਤਾ ਜੀ ਨਾਲ ਮੇਰਾ ਮੇਲ ਐਂਡ ਕੰਟੈਕਟ ਹੋਇਆ ਤੇ ਦੀਵਾਲੀ ਦੇ ਲਾਗੇ ਲਾਗੇ ਉਹ ਮਾਤਾ ਜੀ ਮੇਰੇ ਘਰ, ਮਤਲਬ ਨਾਰਮਲ ਜਿੱਦਾਂ ਦੇਖੋ ਜੀ ਪੁਰਾਣੀਆਂ ਬਜ਼ੁਰਗਾਂ ਜਿਨ੍ਹਾਂ ਦੇ ਪੁੱਤਰ ਪੰਜ ਪੰਜ ਮਾਵਾਂ ਜਨਮ ਦੇਣ ਦੀਆਂ ਚੋਰ ਹੁੰਦੀਆਂ ਨੇ ਤੇ ਉਹ ਪੁੱਤਰ ਮਾਵਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ ਮੰਗਣ ਦੇਣ ਲਈ। ਦੋ ਰੋਟੀਆਂ ਪਿੱਛੇ ਉਹ ਮਾਤਾ ਜੀ ਘਰ ਘਰ ਫਿਰਦੇ ਨੇ ਤੇ ਤਲ ਬੂਹੇ ਖੜਕਾ ਕੇ ਲੋਕਾਂ ਕੋਲੋਂ ਕੁਛ ਦਸ ਵੀਹ ਰੁਪਏ ਆਸ ਰੱਖਦੇ ਨੇ ਕਿ ਮੇਰਾ ਮਤਲਬ ਆਦਮੀ ਵੀ ਸਿਰ ਤੇ ਨਹੀਂ ਹੈਗਾ ਤੇ ਮੈਂ ਰੋਟੀਓਂ ਵੀ ਅੱਤ ਹੋਈ ਪਈ ਆ। ਤੇ ਜਿਹੜੇ ਉਹਨਾਂ ਦੇ ਮਤਲਬ ਪੰਜ ਪੁੱਤਰ ਨੇ, ਉਹ ਪੰਜੇ ਪੁੱਤਰ ਆਪਣੀਆਂ ਜਨਾਨੀਆਂ ਦੇ ਪਿੱਛੇ ਲੱਗੇ ਨੇ ਜਾਂ ਸਮਝ ਲਓ ਆਪਣੇ ਪਰਿਵਾਰ ਦੇ ਪਿੱਛੇ ਲੱਗੇ ਨੇ, ਜਾਂ ਇੱਕ ਮਾਂ ਨੂੰ ਰੋਟੀ ਦੇਣ ਲਈ ਉਹਨਾਂ ਕੋਲੋਂ ਮਤਲਬ ਆਟਾ ਹੀ ਮੁੱਕ ਗਿਆ, ਮੈਂ ਤਾਂ ਇਹੀ ਕਵਾਂਗੀ, ਹੈ ਨਾ। ਤੇ ਉਹਨਾਂ ਮਾਤਾ ਜੀ ਨਾਲ ਮੇਰਾ ਕੰਟੈਕਟ ਦੋ ਹਜ਼ਾਰ ਬਾਈ ਦੇ ਵਿੱਚ ਚੱਲਿਆ ਸੀ ਤੇ ਉਹ ਮਾਤਾ ਜੀ ਬਹੁਤ ਹੀ ਜ਼ਿਆਦਾ ਮਤਲਬ ਸਹਿਣ ਸੁਭਾਅ ਦੇ ਹੈਗੇ ਨੇ। ਉਹਨਾਂ ਦੀ ਉਮਰ ਵੀ ਮੈਕਸਿਮਮ ਸੱਠ ਤੋਂ ਪੈਂਹਠ ਸਾਲ I think plus ਹੀ ਹੈ। ਤੇ ਮਾਤਾ ਜੀ ਜਦੋਂ ਵੀ ਮੇਰੇ ਕੋਲ ਆਉਂਦੇ ਨੇ, ਵੈਸੇ ਤਾਂ ਹੁਣ ਬਹੁਤ ਘੱਟ ਗਏ ਨੇ, ਤੇ ਜਦੋਂ ਵੀ ਆਉਂਦੇ ਨੇ ਤੇ ਆਪਣੇ ਵੱਲੋਂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ, ਪੂਰੀ ਕੋਸ਼ਿਸ਼ ਕਿ ਚਲੋ ਜੇ ਘਰ ਕੋਈ ਜੀ ਸਾਡੇ ਆਇਆ ਤਾਂ ਉਹਨੂੰ ਮੈਂ ਭੁੱਖਾ ਨਾ ਹੀ ਤੋਰਾਂ, ਰੋਟੀ ਖਵਾ ਕੇ ਤੋਰਾਂ। ਚਲੋ ਜਿੰਨੇ ਜੋਗੀ ਮੈਂ ਹੈਗੀ ਆ, ਓਨਾ ਜੋਗਾ ਉਹਨਾਂ ਲਈ ਜ਼ਰੂਰ ਕਰਦੀ ਹਾਂ। ਬਾਕੀ ਦੇਖੋ ਜੀ, ਪਰਮਾਤਮਾ ਨੇ ਸਭ ਦੇ ਲਈ ਲੇਖਾਂ 'ਚ ਰੋਟੀ ਲਿਖੀ ਹੈ, ਠੀਕ ਹੈ। ਰੋਟੀ ਹਰ ਕੋਈ ਇਨਸਾਨ ਖਾਂਦਾ ਹੈ, ਫਰਕ ਇੰਨਾ ਜੀ ਕੋਈ ਦੇਸੀ ਘਿਓ ਦੀ ਚੋਪੜੀ ਖਾ ਲੈਂਦਾ ਤੇ ਕੋਈ ਖੁਸ਼ਕ ਖਾ ਲੈਂਦਾ। ਤੇ ਇਸ ਲਈ ਰੋਟੀ ਰੱਬ ਨੇ ਸਾਰਿਆਂ ਦੇ ਲੇਖਾਂ 'ਚ ਲਿਖੀ ਹੈ, ਤੇ ਰੋਟੀ ਤੋਂ ਇਨਸਾਨ, ਰੱਬ ਕਹਿੰਦਾ ਕਿ ਤੁਸੀਂ ਕਦੀ ਭੁੱਖਾ ਨਹੀਂ ਮਰ ਸਕਦੇ, ਹਨਾ। ਗੁਰੂ ਦੀ ਨਗਰੀ ਅੰਮ੍ਰਿਤਸਰ ਪੰਜਾਬ, ਐਨੀ ਸ਼ਹਿ ਨਗਰੀ ਜਿਹਦੇ ਵਿੱਚ ਸਭ ਤੋਂ ਵੱਡਾ ਦਰਬਾਰ ਸਾਹਿਬ ਗੁਰੂ ਰਾਮਦਾਸ ਦਾ ਘਰ, ਜਿੱਥੇ ਭੁੱਖੇ ਤੋਂ ਵੀ ਪਿਆਸਾ ਇਨਸਾਨ ਚਲਾ ਜਾਏ, ਪਾਣੀ ਨਾਲ ਪਾਣੀ ਮਿਲਦਾ, ਰੋਟੀ ਨਾਲ ਰੋਟੀ ਮਿਲਦੀ ਤੇ ਰਹਿਣ ਲਈ ਛੱਤ। ਐਡੀ ਵੱਡੀ ਗੁਰੂ ਦੀ ਨਗਰੀ, ਤੁਸੀਂ ਜਿੱਥੇ ਮਰਜ਼ੀ ਆਪਣਾ ਬਨਵਾਸਾ ਕੱਟ ਸਕਦੇ ਹੋ, ਹੈਨਾ। ਜਿਹਨੂੰ ਕਹਿੰਦੇ ਨੇ ਰਾਮ ਰਾਮ ਜੀ ਬਨਵਾਸ ਕੱਟਣ ਗਏ ਸੀ, ਹਨਾ, ਉਸ ਕਹਾਣੀ ਨੂੰ ਲੈ ਕੇ। ਤੇ ਬਾਕੀ ਉਹ ਮਾਤਾ ਜੀ ਨਾਲ ਮੇਰਾ ਕੰਟਰੈਕਟ ਹੁੰਦਾ ਰਹਿੰਦਾ ਹੈ, ਤੇ ਮੈਂ ਉਸ ਮਾਤਾ ਜੀ ਨੂੰ ਇੱਕ ਵਾਰ ਪੁੱਛਿਆ ਕਿ ਮਾਤਾ ਜੀ, ਇੱਦਾਂ ਜਿੱਦਾਂ ਮਤਲਬ ਵਿਧਵਾ ਦੀ ਪੈਨਸ਼ਨ ਲੱਗਦੀ ਹੁੰਦੀ ਹੈ, ਤੇ ਕੀ ਗੱਲ ਤੁਹਾਡੀ ਪੈਨਸ਼ਨ ਵੀ ਨਹੀਂ ਲੱਗੀ? ਮਾਤਾ ਜੀ ਕਹਿੰਦੇ ਨੇ ਕਿ ਮੇਰੀ ਪੈਨਸ਼ਨ ਪਹਿਲਾਂ ਆਉਂਦੀ ਹੁੰਦੀ ਸੀ, ਤੇ ਜਦੋਂ ਸਰਕਾਰਾਂ ਆਪਣੀਆਂ ਕੁਛ ਬਦਲੀਆਂ ਤੇ ਉਹਦੇ ਕਾਰਨ ਮੇਰੀ ਪੈਨਸ਼ਨ ਜਿਹੜੀ ਆ ਆਉਂਦੀ ਹੈ ਤੇ ਕਦੀ ਨਹੀਂ ਵੀ ਆਉਂਦੀ, ਆਉਣ ਜਾਣ ਦਾ ਹਿਸਾਬ ਕਿਤਾਬ ਜਿਹੜਾ ਉਹ ਲੱਗ ਚੁੱਕਿਆ ਹੋਇਆ। ਤੇ ਮੈਨੂੰ ਬਹੁਤ ਫੀਲ ਹੋਇਆ, ਬਹੁਤ ਫੀਲ ਹੁੰਦਾ ਹੈ ਕਿ ਜਦੋਂ ਵੀ ਉਹ ਮਾਤਾ ਜੀ ਆਉਂਦੇ ਨੇ ਕਿ ਮਤਲਬ ਉਹਨਾਂ ਦੇ ਪੰਜ ਪੁੱਤਰ, ਚਾਰ ਧੀਆਂ। ਦੇਖੋ ਜੀ, ਪੁੱਤਾਂ ਦਾ ਤੇ ਚਲੋ ਸੁਣਿਆ ਹੀ ਸੁਣਿਆ ਸੀ, ਹੈਨਾ, ਪੁੱਤ ਬੇਗਾਨੇ ਹੁੰਦੇ ਨੇ, ਤੇ ਕੁਝ ਧੀਆਂ ਵੀ ਇੱਦਾਂ ਦੀਆਂ ਹੁੰਦੀਆਂ ਨੇ ਕਿ ਜਿਹੜੀਆਂ ਆਪਣੀਆਂ ਮਤਲਬ ਮਾਤਾ ਨੂੰ ਸੰਭਾਲਣ ਲਈ ਕਿ ਮਤਲਬ ਆਪਣੇ ਸਹੁਰਿਆਂ ਤੋਂ ਪ੍ਰਤੀ ਡਰਦੀਆਂ ਨੇ, ਜਾਂ ਫਿਰ ਮਤਲਬ ਘਰਦਿਆਂ ਤੋਂ ਪ੍ਰਤੀ ਡਰਦੀਆਂ ਨੇ ਕਿ ਜੇ ਸਾਡੀ ਮਾਂ ਇੱਥੇ ਆ ਜਾਏਗੀ ਕਿਤੇ ਸਾਨੂੰ ਬੁਰਾ ਭਲਾ ਜਾਂ ਮਤਲਬ ਕੁਛ ਸਾਡੇ ਘਰ ਦੇ ਨਾ ਕਹਿਣ ਜਾਂ ਮਤਲਬ ਉੱਧਰੋਂ ਨਾ ਕਹਿਣ। ਤੇ ਮੇਰੇ ਕੋਲ ਤਾਂ ਇਹ ਸ਼ਬਦ ਨਹੀਂ ਹੈਗੇ, ਚਲੋ ਪੁੱਤਾਂ ਲਈ ਤਾਂ ਹੈ ਨਹੀਂ, ਪਰ ਧੀਆਂ ਲਈ ਵੀ ਇਹ ਸ਼ਬਦ ਨਹੀਂ ਹੈਗੇ। ਤੇ ਮੈਂ ਮਾਤਾ ਜੀ ਨੂੰ ਕਈ ਵਾਰ ਕਹਿੰਦੀ ਕਿ ਮਾਤਾ ਜੀ, ਕੁਛ ਇਸ ਤਰ੍ਹਾਂ ਦਾ ਆਪਣਾ ਮਾਹੌਲ ਚਾਲ ਬਣਾ ਲਓ ਕਿ ਤੁਸੀਂ ਇੱਕ ਉਹ ਕਹਿੰਦੇ ਨਾ ਜਿਹਨੂੰ ਵਿਧਵਾ ਆਸ਼ਰਮ, ਹਨਾ, ਤੇ ਤੁਸੀਂ ਆਪਣਾ ਕੋਈ ਰਹਿਣ ਬਸੇਰਾ ਆਪਣਾ ਵਿਧਵਾ ਆਸ਼ਰਮ ਦੇ ਵਿੱਚ ਕਰ ਲਓ, ਤਾਂ ਕਿ ਉੱਥੇ ਮਤਲਬ ਤੁਹਾਡੀ ਅੱਛੀ ਦੇਖਭਾਲ ਵੀ ਹੋ ਸਕੇ। ਆ ਜਿਹੜਾ ਘਰ ਘਰ ਤੁਰੇ ਫਿਰਦੇ ਹੋ ਰੋਟੀ ਪਿੱਛੇ, ਹਨਾ, ਪੈਸਿਆਂ ਪਿੱਛੇ ਤੁਰੇ ਫਿਰਦੇ ਹੋ, ਇਹ ਮੰਗਣ ਮੰਗਾਉਣ ਦੇ ਕੰਮ ਵੀ ਮੁੱਕ ਜਾਣਗੇ। ਚੰਗਾ ਖਾਣ ਨੂੰ ਮਿਲੇਗਾ, ਚੰਗਾ ਹੰਢਾਉਣ ਨੂੰ ਮਿਲੇਗਾ, ਚੰਗਾ ਪਾਉਣ ਨੂੰ ਮਿਲੇਗਾ, ਤੇ ਤੁਹਾਨੂੰ ਹੋਰ ਕੀ ਚਾਹੀਦਾ? ਤੇ ਅੱਗੋਂ ਮਾਤਾ ਜੀ ਹੱਸ ਕੇ ਪਤਾ ਨਹੀਂ ਕੀ ਕਹਿੰਦੇ ਨੇ, ਪੁੱਤਰ ਅਜੇ ਤੇ ਘਰ ਮੇਰੇ ਹੱਥ ਵਿੱਚ ਹੈ ਤਾਂ ਮੈਂ ਬਚੀ ਹਾਂ, ਤੇ ਜਿਸ ਦਿਨ ਇਹ ਕਿਤੇ ਘਰ ਵੀ ਇਹਨਾਂ ਪੁੱਤਾਂ ਦੇ ਹੱਥ ਮੈਂ ਕਰ ਦਿੱਤਾ ਨਾ, ਤਾਂ ਮੈਂ ਇੱਕ ਦਿਨ ਤੋਂ ਪਹਿਲਾਂ ਵੱਢੀ ਜਾਵਾਂਗੀ।
ਮਾਤਾ ਜੀ ਦੀ ਸੋਚ ਇਹ ਨਿਰਭਰ ਕਰਦੀ ਹੈ। ਤੇ ਇਹ ਕਹਿੰਦੇ ਕਿ ਮੇਰੇ ਘਰ ਵਾਲੇ ਦੀ ਜਾਇਦਾਦ ਹੈ, ਮੈਂ ਤੇ ਆਪਣੇ ਘਰ ਵਾਲੇ ਦੀ ਜਾਇਦਾਦ ਦੇ ਸਿਰ ਤੇ ਬੈਠੀ ਹਾਂ, ਤੇ ਇਹ ਰੋਟੀ ਨਹੀਂ ਪੁੱਛਦੇ ਤੇ ਇਹਨਾਂ ਦੀ ਰੋਟੀ ਪਿੱਛੇ ਮੈਂ ਕਿਹੜਾ ਮਰੀ ਜਾਂਦੀ ਆ। ਤੇ ਬਾਕੀ ਘਰ ਘਰ ਮੰਗਣਾ ਇਹ ਮੇਰੇ ਕਰਮਾਂ ਦੇ ਖੇਲ ਹੈ। ਮੈਂ ਪੁੱਤ ਜੰਮਣੇ ਸੀ ਤੇ ਜੰਮ ਕੇ ਚੋਰ ਹੋਣਾ ਸੀ, ਤੇ ਕੀ ਕਰ ਸਕਦੇ ਆ। ਅੱਜ ਕੱਲ੍ਹ ਨਾ ਸੁਣੋ, ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਮੇਰੇ ਘਰ ਦੇ ਵਿੱਚ ਕੀ ਹੁੰਦਾ ਜਾਂ ਤੁਹਾਡੇ ਘਰ 'ਚ ਕੀ ਹੁੰਦਾ ਜਾਂ ਤੁਹਾਡੇ ਘਰ ਦੀਆਂ ਜਨਾਨੀਆਂ ਦੇ ਵਿੱਚ ਕੀ ਹੁੰਦਾ ਜਾਂ ਬੰਦਿਆਂ 'ਚ ਕੀ ਹੁੰਦਾ, ਇਹ ਅੱਜ ਕੱਲ੍ਹ ਮਤਲਬ ਘਰ ਘਰ ਦੀ ਸਟੋਰੀ ਬਣ ਚੁੱਕੀ ਹੋਈ ਆ, ਘਰ ਘਰ ਦੀ ਸਿਸਟਮ ਬਣ ਚੁੱਕਿਆ। ਬਾਕੀ ਮੈਂ ਤਾਂ ਤੁਹਾਨੂੰ ਇੱਕ ਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਦੇਖੋ, ਮੇਰੇ ਤੋਂ ਮੇਰੇ ਜਿਹੜੇ ਵੱਡੇ ਆ, ਚਾਹੇ ਮੇਰੀ ਸੱਸ ਮਾਂ ਲਗਾ ਲਓ, ਚਾਹੇ ਮੇਰੀ ਖੁਦ ਦੀ ਮਾਂ ਲਗਾ ਲਓ, ਚਾਹੇ ਉਹ ਅੱਛਾ ਰਿਸ਼ਤਾ ਰੱਖਣ, ਚਾਹੇ ਉਹ ਬੁਰਾ ਰਿਸ਼ਤਾ ਰੱਖਣ, ਪਰ ਮੇਰੇ ਸ਼ਬਦ ਵਿੱਚੋਂ ਅੱਜ ਵੀ ਉਹਨਾਂ ਲਈ ਇਹੀ ਨਿਕਲਦਾ ਕਿ ਸਰਬੱਤ ਦਾ ਭਲਾ। ਦੇਖੋ ਜੀ, ਜੇ ਸਾਨੂੰ ਕੋਈ ਆਵੇ ਤੇ ਮਾਣ ਆਇਆਂ ਨੂੰ, ਜੇ ਕੋਈ ਸਾਨੂੰ ਨਹੀਂ ਬੁਲਾਵੇ ਤੇ ਜੀ ਆਇਆਂ ਨੂੰ, ਹੈ ਨਾ? ਅਸੀਂ ਦੋ ਹੀ ਸ਼ਬਦ ਆਪਣੇ ਮੂੰਹ ਤੋਂ ਨਿਕਾਲ ਸਕਦੇ ਹਾਂ। ਤੇ ਮੈਨੂੰ ਬਹੁਤ ਫੀਲ ਹੁੰਦਾ ਹੈ ਜੇ ਕਿਸੇ ਵੇਲੇ ਵੀ ਉਹ ਮਾਤਾ ਜੀ ਮੇਰੇ ਨਾਲ ਕੰਟੈਕਟ 'ਚ ਹੋਣਗੇ, ਜਿੱਦਾਂ ਮਤਲਬ ਸਮਝ ਲਓ ਕਿ ਸੰਗਰਾਂਦ, ਵਰੇ ਵਰੇ ਦਿਨ ਜਾਂ ਮੱਸਿਆ ਜਦੋਂ ਆਉਂਦੀ ਹੈ ਨਾ, ਤੇ ਉਹ ਮਾਤਾ ਜੀ ਦਾ ਮੇਲ ਮਿਲਨ ਮੇਰੇ ਨਾਲ ਉਦੋਂ ਹੀ ਹੁੰਦਾ। ਤੇ ਜਦੋਂ ਕਿਤੇ ਕੋਸ਼ਿਸ਼ ਇੱਕ ਸੌ ਦਸ ਪਰਸੈਂਟ ਮੇਰੀ ਇਹੀ ਰਹੇਗੀ ਕਿ ਜਦੋਂ ਵੀ ਮੇਰੇ ਉਹ ਮਾਤਾ ਜੀ ਆਉਣਗੇ ਨਾ ਮੇਰੇ ਕੰਟਰੈਕਟ ਦੇ ਵਿੱਚ, ਤੇ ਮੈਂ ਇੱਕ ਵਾਰ ਤੁਹਾਨੂੰ ਉਹਨਾਂ ਨਾਲ ਵੀ ਜ਼ਰੂਰ ਕੰਟੈਕਟ ਕਰਾਵਾਂਗੀ। ਤੇ ਬਹੁਤ ਦੁੱਖ ਲੱਗਦਾ ਹੈ, ਕੀ ਕਰ ਸਕਦੇ ਹਾਂ, ਜੋ ਮੇਰੇ ਹੱਥ ਵਿੱਚ ਆ ਮੈਂ ਓਨਾ ਹੀ ਕਰ ਸਕਦੀ ਹਾਂ, ਜੇ ਮੇਰੇ ਹੱਥ 'ਚ ਨਹੀਂ ਹੈਗਾ ਤਾਂ ਮੈਂ ਨਹੀਂ ਕਰ ਸਕਦੀ। ਤੇ ਮੈਂ ਬਾਕੀ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਦੇਖੋ, ਹੁਣ ਮੇਰੇ ਘਰ 'ਚ ਕੋਈ ਸਿਆਣਾ ਨਹੀਂ ਹੈਗਾ, ਜਾਂ ਮੇਰੀ ਸੱਸ ਮਾਂ ਜਾਂ ਮੇਰੀ ਖੁਦ ਦੀ ਮਾਂ, ਤੇ ਮੈਂ ਇਸ ਚੀਜ਼ ਨੂੰ ਤਰਸਦੀ ਹਾਂ ਕਿ ਮੇਰੇ ਘਰ 'ਚ ਇੱਕ ਸਿਆਣਾ ਬੰਦਾ ਹੋਵੇ ਜੋ ਮੇਰਾ ਸਹਾਰਾ ਹੋਵੇ, ਮੇਰੇ ਦੁੱਖ ਸੁੱਖ ਦਾ ਭਿਆਲਾ ਹੋਵੇ। ਚਲੋ ਸਾਡੇ ਲਈ ਪਰਮਾਤਮਾ ਤੇ ਹੈ ਹੀ ਹੈ, ਗੁਰੂ ਮੰਤਰ ਤੇ ਹੈ ਹੀ ਹੈ, ਪਰ ਗੁਰੂ ਮੰਤਰ ਤੋਂ ਪਲੱਸ ਕਿਹੜੀ ਚੀਜ਼ ਹੁੰਦੀ ਆ, ਉਹ ਹੁੰਦੀ ਮਾਂ, ਹੈ ਨਾ? ਤੇ ਇਸ ਲਈ ਉਹ ਕੰਪਲਸਰੀ ਹੈ ਹਰ ਇੱਕ ਦੇ ਘਰ ਦੇ ਵਿੱਚ ਹੋਣਾ। ਤੇ ਬਾਕੀ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦੀ ਕਿ ਜੇ ਤੁਹਾਨੂੰ ਮੇਰੀ ਕਿਸੇ ਗੱਲ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਗੁੱਸਾ ਆ ਗਿਆ ਹੋਵੇ ਜਾਂ ਕਿਸੇ ਤਰ੍ਹਾਂ ਦੀ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਸੁਣੋ ਮਾਫ ਕਰ ਦੇਣਾ, ਕਿਉਂਕਿ ਉਹ ਇੱਕ ਦਰਦ ਜਿਹੜਾ ਮੈਂ ਮਾਤਾ ਜੀ ਦਾ ਦੇਖਦੀ ਆ ਨਾ, ਮੈਂ ਤੁਹਾਡੇ ਨਾਲ ਉਹ ਲਾਈਵ ਯਾਰ ਕੀਤਾ ਤੇ ਉਹ ਅੱਜ ਕੱਲ੍ਹ ਅਸਲੀਅਤ ਹੈ, ਕਹਾਣੀ ਸਟੋਰੀ ਅਸਲੀਅਤ ਹੈ, ਸਭ ਕੁਝ ਘਰਾਂ ਘਰਾਂ 'ਚ ਇਹੀ ਹੀ ਸਿਸਟਮ ਚੱਲ ਰਿਹਾ ਅੱਜ ਦਾ ਟਾਈਮ ਤੇ, ਹਨਾ? ਤੇ ਬਾਕੀ ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਵਾਂ ਕਿ ਇਹ ਜਿਹੜਾ ਵੀ ਕੰਟਰੈਕਟ ਜਦੋਂ ਦਾ ਮੈਂ ਇਸ ਘਰ ਦੇ ਵਿੱਚ ਆਈ ਹਾਂ, ਉਹਨਾਂ ਦਾ ਮਾਤਾ ਜੀ ਦਾ ਮਿਲਨ ਮੇਰਾ ਦੋ ਹਜ਼ਾਰ ਬਾਈ ਤੋਂ ਸਟੈਂਗਿਤ ਹੋਇਆ, ਉਹਨਾਂ ਨਾਲ ਸੰਕੇਤ ਹੋਇਆ, ਮਤਲਬ ਰਿਸ਼ਤਾ ਬਣਿਆ। ਉਹ ਮੈਨੂੰ ਆਪਣੀ ਬੇਟੀ ਸਮਝਦੇ ਆ ਤੇ ਮੈਂ ਉਹਨਾਂ ਨੂੰ ਆਪਣੀ ਮਾਂ ਸਮਝਦੀ ਹਾਂ। ਬੇਸ਼ੱਕ ਉਹਨਾਂ ਨੇ ਮੈਨੂੰ ਜਨਮ ਨਹੀਂ ਦਿੱਤਾ ਜਾਂ ਉਹ ਮੇਰੇ ਮਾਂ ਨਹੀਂ ਹੈਗੇ, ਪਰ ਰਿਸ਼ਤੇ ਵਿੱਚ ਜੇ ਤੁਹਾਨੂੰ ਕੋਈ ਲਾਡ ਲਡਾਵੇ ਤਾਂ ਰਿਸ਼ਤੇ ਬਣਾਉਣ ਲੱਗਿਆ ਕਿਸੇ ਚੀਜ਼ ਦਾ ਕੋਈ ਝਟਕਣਾ ਨਹੀਂ ਚਾਹੀਦਾ, ਚਾਹੇ ਫਿਰ ਉਹ ਮਾਤਾ ਦਾ ਹੋਏ, ਚਾਹੇ ਪਿਤਾ ਦਾ ਹੋਵੇ, ਚਾਹੇ ਭੈਣ ਦਾ ਹੋਵੇ, ਚਾਹੇ ਭਰਾ ਦਾ ਹੋਵੇ, ਚਾਹੇ ਆਪਣੇ ਸੌ ਰਿਸ਼ਤਿਆਂ ਤੋਂ ਵੀ ਵੱਧ ਕੇ ਕਿਉਂ ਨਾ ਰਿਸ਼ਤਾ ਹੋਵੇ। ਤੇ ਅੱਜ ਦੀ ਮੈਂ ਇੱਕ ਤੁਹਾਡੇ ਨਾਲ ਹੋਰ ਵੀ ਗੱਲ ਕਰਨਾ ਚਾਹੁੰਦੀ ਹਾਂ ਕਿ ਅੱਜ ਮੇਰੀ ਬੱਚੀ ਛੋਟੀ ਵਿਦਿਆ, ਜਿਸ ਨੂੰ ਤੁਸੀਂ ਲਗਭਗ ਸਾਰੇ ਵੀਡੀਓ 'ਚ ਦੇਖਦੇ ਹੋ, ਹੈ ਨਾ, ਤੇ ਅੱਜ ਮੇਰੇ ਬੱਚੀ ਦੀ ਫਸਟ ਪੀਟੀ ਮੀਟ ਸੀ ਤੇ ਅੱਜ ਮੈਂ ਫਸਟ ਪੀਟੀ ਮੀਟ ਉਹਦੇ ਸਕੂਲ ਦੇ ਵਿੱਚ ਗਈ। ਤੇ ਤੁਹਾਡੇ ਨਾਲ ਸਾਰਿਆਂ ਨੇ ਮੈਂ ਪ੍ਰੋਮਿਸ ਕੀਤਾ ਸੀ ਕਿ ਜਦੋਂ ਵੀ ਮੈਂ ਦਾਤਾ ਬੰਦੀ ਛੋੜ ਸਕੂਲ ਦੇ ਵਿੱਚ ਜਾਵਾਂਗੀ ਤੇ ਆਪਣੀ ਬੱਚੀ ਦਾ ਜਿਹੜਾ ਵੀ ਸਕੂਲ ਦਾ ਸਟੇਟਸ ਹੋਏਗਾ ਜਾਂ ਮਤਲਬ ਵੀਡੀਓ ਹੋਏਗਾ, ਉਹ ਮੈਂ ਤੁਹਾਨੂੰ ਅਪਡੇਟ ਜ਼ਰੂਰ ਕਰਾਂਗੀ। ਤੇ ਅੱਜ ਜਿੰਨਾ ਹੋ ਸਕਿਆ ਮੇਰੇ ਕੋਲ ਕੋਸ਼ਿਸ਼ ਹੋਈ ਕਿ ਮੈਂ ਉਹਦਾ ਵੀਡੀਓ ਤੁਹਾਡੇ ਤੱਕ ਪਹੁੰਚਾਵਾਂ। ਤੇ ਅੱਜ ਮੇਰੀ ਇੱਕ ਮਾਤਾ ਜੀ ਦੀ ਜਿਹੜੀ ਭਾਵੁਕ ਹੋਈ ਸਟੋਰੀ, ਇਹ ਤੁਸੀਂ ਜ਼ਰੂਰ ਸੁਣਨਾ ਔਰ ਲਾਈਫ ਹੈ ਜੋ ਕੁਝ ਵੀ ਹੈ। ਤੇ ਇੱਕ ਜਿਹੜੀ ਮੇਰੀ ਬੇਟੀ ਦੀ ਪੀਟੀ ਮੀਟ ਸਕੂਲ ਦੀ ਸਟੋਰੀ ਹੈ, ਉਹ ਵੀ ਇੱਕ ਮੇਰੀ ਰਿਐਲਿਟੀ ਸਟੋਰੀ ਹੈ ਔਰ ਮੈਂ ਸਕੂਲ ਦੇ ਬਾਰੇ ਵੀ ਤੁਹਾਨੂੰ ਦੱਸਾਂਗੀ। First P T meet P T meet ਦੇ ਵਿੱਚ ਜਸਟ ਮੈਂ ਹਮੇਸ਼ਾ ਇਹੀ ਦੇਖਿਆ ਕਿ ਮਾਤਾ ਪਿਤਾ ਆਉਂਦੇ ਨੇ, ਆਪਸ ਦੇ ਵਿੱਚ ਮੈਡਮ ਨਾਲ ਮੇਲ ਮਿਲਾਉਂਦੇ ਨੇ ਤੇ ਮੈਡਮ ਜਿਹੜੇ ਹੁੰਦੇ ਨੇ ਉਹਨਾਂ ਨੂੰ ਆਪਣਾ ਜੋ ਵੀ ਬੱਚੇ ਦਾ ਚੈਪਟਰ ਹੈ ਜਾਂ ਉਹਦੀ ਲਾਈਫ ਹੈ, ਸਿਸਟਮ ਹੈ, ਕਿਸ ਤਰ੍ਹਾਂ ਪੜ੍ਹਦਾ, ਕਿਸ ਤਰ੍ਹਾਂ ਕਰਦਾ, ਉਹ ਸਾਰਾ ਦੱਸਦੇ ਨੇ, ਹਨਾ। ਬਟ ਅੱਜ ਮੇਰੀ ਜੋ ਵਿਦਿਆ, ਮੇਰੀ ਬੱਚੀ ਤੇ ਉਹਦੀ ਪੀਟੀ ਮੀਟ ਦੇ ਵਿੱਚ ਕੁਝ ਅਲੱਗ ਹੀ ਸੀ। I think ਮੈਂ ਅੱਜ ਤੱਕ ਨਹੀਂ ਦੇਖਿਆ। ਮੇਰੇ ਦੋ ਬੱਚੇ ਚਲੋ ਮਹਾਰਾਜ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਜਵਾਨ ਹੋ ਚੁੱਕੇ ਨੇ, ਤੰਦਰੁਸਤ ਨੇ ਬੜੇ, ਮਹਾਰਾਜ ਦੀ ਰਾਮ ਜੀ ਦੀ ਕਿਰਪਾ। ਪਰ ਮੈਂ ਉਹਨਾਂ ਦੇ ਸਕੂਲ ਦੀ ਪੀਟੀ ਮੀਟ 'ਚ ਅੱਜ ਤੱਕ ਕੁਛ ਨਹੀਂ ਦੇਖਿਆ, ਸਿਰਫ ਮੈਡਮ ਨਾਲ ਕੰਟਰੈਕਟ ਹੁੰਦੇ, ਇਸ ਤੋਂ ਇਲਾਵਾ ਕੁਛ ਨਹੀਂ। ਬਟ ਉਹਦੀ ਪੀਟੀ ਮੀਟ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਿਸਟਮ ਸੀ ਕਿ ਜਿੱਦਾਂ ਅਸੀਂ ਨਾ ਕਲਚਰ ਇੱਕ ਮੇਲੇ ਦੇ ਵਿੱਚ ਆਏ ਹੁੰਦੇ ਆ, ਤੇ ਇਸ ਤਰ੍ਹਾਂ ਦਾ ਮਤਲਬ ਲੱਗ ਰਿਹਾ ਸੀ ਜਿਵੇਂ ਨਾ ਉਹ ਬਹੁਤ ਹੀ ਵਧੀਆ ਬਿਊਟੀਫੁਲ ਤਰੀਕੇ ਨਾਲ ਸਜਾਇਆ ਹੋਇਆ ਹੈ। ਤੇ ਐਵੇਂ ਨਹੀਂ ਸਕੂਲ ਦਾ ਨਾਮ ਦਾਤਾ ਬੰਦੀ ਛੋੜ ਰੱਖਿਆ, ਕੁਝ ਉਹ ਸਕੂਲ ਦੇ ਵਿੱਚ ਪਾਵਰ ਹੈਗੀ ਆ ਤੇ ਤਦੇ ਉਹਨਾਂ ਨੇ ਸਕੂਲ ਦਾ ਨਾਮ ਦਾਤਾ ਬੰਦੀ ਛੋੜ ਰੱਖਿਆ। ਬਾਕੀ ਤੁਸੀਂ ਬੱਚੀ ਦੀ ਸਕੂਲ ਦੀ ਵੀਡੀਓ ਵੀ ਚੈੱਕ ਕਰਨਾ, ਉਹਦੇ ਬਾਰੇ ਵੀ ਮੈਨੂੰ ਕਮੈਂਟਸ ਐਂਡ ਮੈਸੇਜ ਰਿਪਲਾਈ ਦੇਣਾ। ਐਂਡ ਜਿਹੜੀ ਮੈਂ ਮਾਤਾ ਜੀ ਦੀ ਭਾਵੁਕ ਹੋਈ ਸਟੋਰੀ ਜਿਹੜੀ ਮੈਂ ਤੁਹਾਨੂੰ ਸੁਣਾਈ ਹੈ ਕਿ ਉਹ ਹਕੀਕਤ ਹੈ। ਜਦੋਂ ਵੀ ਮਾਤਾ ਜੀ ਮੇਰੇ ਕੰਟਰੈਕਟ ਦੇ ਵਿੱਚ ਆਣਗੇ ਤੇ ਮੈਂ ਉਹਨਾਂ ਨਾਲ ਤੁਹਾਡਾ ਮੇਲ ਐਂਡ ਸੰਪਰਕ ਜ਼ਰੂਰ ਕਰਾਂਗੀ। I think ਮੱਸਿਆ ਐਂਡ ਸੰਗਰਾਂਦ ਜਦੋਂ ਵੀ ਆਉਂਦੀ ਹੈ, ਉਹ ਹਮੇਸ਼ਾ ਮੇਰੇ ਕੋਲ ਆਉਂਦੇ ਹੀ ਆਉਂਦੇ ਨੇ ਮਿਲਣ ਲਈ। ਤੇ ਬਾਕੀ ਅੱਜ ਦੀ ਬਿਨਾਂ ਕੀਤੀ ਗੱਲ ਸਮਾਪਤ ਮੈਂ ਇੱਥੇ ਹੀ ਲੈਂਦੀ ਆ। ਬਹੁਤ ਸਾਰੀ ਮੇਰੀਆਂ ਗੱਲਾਂ ਹੋ ਗਈਆਂ, ਬਹੁਤ ਸਾਰਾ ਤੁਹਾਡੇ ਨਾਲ ਕੰਟਰੈਕਟ ਹੋ ਗਿਆ। ਤੇ ਬਾਕੀ ਤੁਸੀਂ ਆਪਣੀ ਵੀਡੀਓ ਨੂੰ ਇਸ ਤਰ੍ਹਾਂ ਹੀ ਆਪਣਾ ਗੋਡ ਬਲੈਸਿੰਗ ਦਿੰਦੇ ਰਹੋ। ਤੇ ਬਾਕੀ ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਆ, ਇਹ ਤੁਹਾਡਾ ਖੁਦ ਦਾ ਚੈਨਲ ਹੈ Monika Dhawan Official. ਇਹ ਤੁਸੀਂ ਆਪਣਾ ਚੈਨਲ ਸਪੋਰਟ ਕੀਤਾ ਤੇ ਤਦੇ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ ਔਰ ਤੁਹਾਡੇ ਸਪੋਰਟ ਬਗੈਰ ਮੈਂ ਕੁਝ ਵੀ ਨਹੀਂ ਹੈਗੀ। ਤੇ ਬਿਨਾਂ ਦੇਰੀ ਕੀਤੇ ਹੋਏ, ਗੁੱਡ ਨਾਈਟ, ਟੇਕ ਕੇਅਰ।